ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਡੀਆਂ-ਵੱਡੀਆਂ ਸ਼ੇਖੀਆਂ ਮਾਰਨ ਲਈ ਮਸ਼ਹੂਰ ਨੇ। ਉਹਨਾਂ ਵਾਂਗੂ ਹੁਣ ਉਹਨਾਂ ਦੇ ਮੰਤਰੀ ਵੀ ਉਸੇ ਰਾਹ ਤੇ ਤੁਰ ਪਏ ਨੇ। ਦੋ ਕੁ ਦਿਨ ਪਹਿਲਾਂ ਪੰਚਾਇਤ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ ਤਾਂ ਹੱਦ ਹੀ ਕਰ ਦਿੱਤੀ। ਰੋਜ਼ਾਨਾ ਸਪੋਕਸਮੈਨ 'ਚ ਛਪੀ ਗੁਰਿੰਦਰ ਸਿੰਘ ਦੀ ਖਬਰ ਮੁਤਾਬਕ ਕੋਟਕਪੂਰਾ 'ਚ ਬੋਲਦਿਆਂ ਮਲੂਕਾ ਨੇ ਕਿਹਾ ਕਿ ਪੰਜਾਬ ਦੇਸ਼ ਭਰ ਦੇ ਹੋਰਨਾਂ ਰਾਜਾਂ ਦੇ ਨਾਲ-ਨਾਲ ਅਮੈਰਿਕਾ ਅਤੇ ਕੈਨੇਡਾ ਵਰਗੇ ਖੁਸ਼ਹਾਲ ਦੇਸ਼ਾਂ ਨਾਲੋਂ ਵੀ ਸ਼ਾਂਤ ਅਤੇ ਤਰੱਕੀ ਦੀ ਰਾਹ ਤੇ ਹੈ। ਉਹਨਾਂ ਕਿਹਾ ਕਿ ਬਾਕੀ ਸੂਬਿਆਂ ਦੇ ਮੁਕਾਬਲੇ ਪੰਜਾਬ 'ਚ ਚੌਵੀ ਘੰਟੇ ਬਿਜਲੀ ਅਤੇ ਹੋਰ ਸਹੂਲਤਾਂ ਮੁਹੱਈਆ ਕੀਤੀਆਂ ਗਈਆਂ ਨੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਮੀਡੀਆ ਇਹਨਾਂ ਖੂਬੀਆਂ ਦਾ ਜ਼ਿਕਰ ਨਹੀਂ ਕਰ ਰਿਹਾ। ਮੈਂ ਮਲੂਕਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿਹੜੀਆਂ ਖੂਬੀਆਂ ਦਾ ਉਹ ਜ਼ਿਕਰ ਕਰ ਰਹੇ ਨੇ? ਕੀ ਇਹ ਹਕੀਕਤ ਨਹੀਂ ਕਿ ਪੰਜਾਬ 'ਚ ਰੋਜ਼ ਦੋ ਤਿੰਨ ਕਿਸਾਨ ਕਰਜ਼ੇ ਦੀ ਮਾਰ ਹੇਠ ਆ ਕੇ ਖੁਦਕੁਸ਼ੀਆਂ ਕਰ ਰਹੇ ਨੇ? ਕੀ ਇਹ ਸਹੀ ਨਹੀਂ ਕਿ ਬੇਰੁਜ਼ਗਾਰੀ ਵੱਧ ਰਹੀ ਹੈ? ਕੀ ਬੇਰੁਜ਼ਗਾਰਾਂ ਅਤੇ ਹੋਰ ਵਰਗਾਂ ਉੱਤੇ ਲਾਠੀ ਚਾਰਜ ਕਰਨਾ ਖੁਸ਼ਹਾਲੀ ਦਾ ਜਾਂ ਚੰਗੇ ਰਾਜ ਪ੍ਰਬੰਧ ਦਾ ਪ੍ਰਤੀਕ ਹੈ? ਬੜੀ ਹੈਰਾਨੀ ਅਤੇ ਅਫਸੋਸ ਦੀ ਗੱਲ ਹੈ ਕਿ ਮਲੂਕਾ ਨੇ ਕਿਸਾਨੀ ਖੁਦਕੁਸ਼ੀਆਂ ਵਾਸਤੇ ਛੋਟੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਕਿ ਉਹ ਵੱਡੇ ਕਿਸਾਨਾਂ ਦੀ ਰੀਸ ਕਰਦੇ ਨੇ, ਜਿਸ ਕਰਕੇ ਉਹਨਾਂ ਦੇ ਸਿਰ ਕਰਜ਼ਾ ਚੜ੍ਹਦਾ ਹੈ। ਉਹਨਾਂ ਇਹ ਵੀ ਕਿਹਾ ਕਿ ਨੌਜਵਾਨਾਂ ਜਿਹੜੇ ਨੌਜਵਾਨ ਆ, ਉਹ ਵਿਹਲਾ ਰਹਿਣਾ ਪਸੰਦ ਕਰਦੇ ਨੇ। ਹੋਰ ਵੀ ਹੈਰਾਨੀ ਦੀ ਗੱਲ ਇਹ ਕਿ ਪੰਚਾਇਤ ਮੰਤਰੀ ਨੇ ਕਿਹਾ ਕਿ ਇੰਨੇ ਜ਼ਿਆਦਾ ਨੌਜਵਾਨਾਂ ਨੂੰ ਨੌਕਰੀਆਂ ਦੇਣਾ ਸਰਕਾਰ ਦੇ ਵੱਸ ਦੀ ਗੱਲ ਹੀ ਨਹੀਂ। ਰੁਜ਼ਗਾਰ ਮੰਗਣ ਵਾਲੇ ਨੌਜਵਾਨਾਂ ਉੱਤੇ ਪੁਲਿਸ ਵੱਲੋਂ ਢਾਏ ਗਏ ਕਹਿਰ ਨੂੰ ਵੀ ਉਹਨਾਂ ਜਾਇਜ਼ ਦੱਸਿਆ, ਕਿਉਂਕਿ ਪੁਲਿਸ ਨੇ ਅਮਨ ਕਾਨੂੰਨ ਨੂੰ ਬਰਕਰਾਰ ਰੱਖਣਾ ਹੁੰਦਾ ਹੈ। ਮਲੂਕਾ ਸਾਹਿਬ, ਅਮਨ ਕਾਨੂੰਨ ਲੋਕਾਂ ਵਾਸਤੇ ਹੀ ਹੁੰਦਾ ਹੈ, ਲੋਕਾਂ ਤੇ ਕਹਿਰ ਢਾਹ ਕੇ ਨਹੀਂ। ਮੈਂ ਇਹ ਵੀ ਦੇਖਿਆ ਹੈ ਕਿ ਕੁਝ ਲੋਕਾਂ ਨੇ ਮੰਤਰੀ ਦਾ ਸਨਮਾਨ ਵੀ ਕੀਤਾ। ਜੇ ਇਹ ਸਨਮਾਨ ਉਹਨਾਂ ਦੀਆਂ ਸਟੇਟਮੈਂਟਸ ਵਾਸਤੇ ਕੀਤਾ ਗਿਆ ਤਾਂ ਇਹ ਇਨਸੈਂਸਿਟਿਵਿਟੀ ਦੀ ਇੱਕ ਕਲਾਸਿਕ ਮਿਸਾਲ ਹੋਵੇਗੀ।